ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੀ ਤਿਆਰੀ ਆ ਤਾਂ ਹਰ ਪਾਰਟੀ ਵੱਲੋਂ ਆਪਣੇ ਜਿੱਤ ਦੇ ਦਾਅਵੇ ਕੀਤੇ ਜਾ ਰਹੇ ਨੇ। ਇਸੇ ਸੰਬੰਧੀ ਅੱਜ ਸਾਡੇ ਨਾਲ ਕਿਸਾਨ ਕਾਂਗਰਸ ਵੱਲੋਂ ਕਿਸਾਨ ਵਿੰਗ ਦੇ ਪੰਜਾਬ ਦੇ ਪ੍ਰਧਾਨ ਕਿਰਨਜੀਤ ਸਿੰਘ ਮਿੱਠਾ, ਜਿਹੜੇ ਕਾਂਗਰਸ ਸਾਬਕਾ ਜ਼ਿਲ੍ਹਾ ਪ੍ਰਧਾਨ ਵੀ ਰਹੇ ਨੇ ਤਰਨਤਾਰਨ ਦੇ ਤੇ ਬੜੇ ਫੁਰਤੀ ਵਾਲੇ ਲੀਡਰ ਨੇ, ਕਿਉਂਕਿ ਸੁਖਪਾਲ ਖਹਿਰਾ ਦੇ ਕਰੀਬੀ ਨੇ ਤੇ ਸੰਗਰੂਰ ਵਾਲੀ ਸੀਟ ਤੇ ਪੂਰਾ ਜ਼ੋਰ ਲਗਾ ਰਹੇ ਨੇ, ਕਿਉਂਕਿ ਇਸ ਵਕਤ ਪੂਰੇ ਪੰਜਾਬ ਦੀ ਨਜ਼ਰ ਜਿਹੜੀ ਆ ਉਸ ਹੌਟ ਸੀਟ ਤੇ ਜਿਹੜੀ ਆ ਲੱਗੀ ਆ, ਕਿਉਂਕਿ ਸੰਗਰੂਰ ਵਿੱਚ ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹੈ, ਤਾਂ ਸੁਖਪਾਲ ਖਹਿਰਾ ਨੂੰ ਉੱਥੋਂ ਉਮੀਦਵਾਰ ਕਾਂਗਰਸ ਨੇ ਐਲਾਨਿਆ ਹੈ। ਤਾਂ ਸਾਰੀ ਗੱਲਬਾਤ ਕਰਦੇ ਹਾਂ। ਇਹ ਵੀ ਵਰਕਰਾਂ ਵੱਲੋਂ ਜਾਂ ਲ- ਵਿਰੋਧੀ ਧਿਰਾਂ ਵੱਲੋਂ ਕਿਹਾ ਜਾਂਦਾ ਹੈ ਕਿ ਆਮ ਆਦਮੀ ਦਾ ਤੇ ਸੁਖਪਾਲ ਖਹਿਰੇ ਦਾ ਮਿਕਸ ਜਿਹੜਾ ਫਿਕਸ ਜਿਹੜਾ ਮੈਚ ਜਿਹੜਾ ਉੱਥੇ ਹੋ ਰਿਹਾ ਹੈ। ਸਾਰੀ ਗੱਲਬਾਤ ਕਰਦੇ ਹਾਂ ਕਿਉਂਕਿ ਉਹਨਾਂ ਦੇ ਕਰੀਬੀ ਨੇ, ਸਾਰਾ ਉਹਨਾਂ ਦੇ ਵਾਸਤੇ ਪ੍ਰਚਾਰ ਵੀ ਕਰਦੇ ਨੇ ਤੇ ਪੁਰਾਣੇ ਲੀਡਰ ਨੇ, ਵੱਡੇ ਵੱਡੇ ਲੀਡਰਾਂ ਦੇ ਨਾਲ ਰਹਿ ਚੁੱਕੇ ਨੇ, ਪੂਰਾ ਨਾਂ ਆ ਕਿਰਨਜੀਤ ਮਿੱਠਾ ਦਾ ਨਾਂ ਤਾਂ ਜਾਣਦੇ ਆ। ਤੇ ਇਹ ਵੀ ਚਰਚਾ ਹੈ ਕਿ ਖਡੂਰ ਸਾਹਿਬ ਤੋਂ ਇਹ ਕਾਂਗਰਸ ਦੇ ਉਮੀਦਵਾਰ ਹੋ ਸਕਦੇ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਏਟੀ ਪ੍ਰੋ ਨਿਊਜ਼ ਤੇ ਜੀ ਆਇਆਂ ਨੂੰ ਆਖਦੇ ਹਾਂ ਤੁਹਾਡਾ ਜੀ।
ਧੰਨਵਾਦ ਜੀ, ਧੰਨਵਾਦ।
ਮਿੱਠਾ ਜੀ, ਸੰਗਰੂਰ ਸੀਟ ਤੋਂ ਆਪਾਂ ਸ਼ੁਰੂ ਕਰਦੇ ਹਾਂ। ਕਿਵੇਂ ਆ ਉੱਥੇ ਮੈਚ ਕਹਿੰਦੇ ਆ ਤੇ ਫ- ਸਾਰਾ ਰਲੇ ਮਿਲੇ ਨੇ ਆਪੋ ਵਿੱਚ ਦੀ, ਕਿਵੇਂ ਵੇਖਦੇ ਹੋ?
ਇੱਕ ਹੀ ਲੀਡਰ ਆ ਪੰਜਾਬ ਦੇ ਵਿੱਚ, ਸਰਦਾਰ ਸੁਖਪਾਲ ਸਿੰਘ ਖਹਿਰਾ, ਜਿਹੜਾ ਕਿਸੇ ਨਾਲ ਕਦੀ ਰਲਦਾ ਨਹੀਂਗਾ। ਜੇ ਉਹ ਰਲਿਆ ਰਲੇ ਹੁੰਦੇ ਤੇ ਉਹਨਾਂ ਤੇ ਪੰਦਰਾਂ ਸੋਲਾਂ ਪਰਚੇ ਨੇ। ਇੱਕ ਤੇ ਪਰਚੇ ਨਾ ਹੁੰਦੇ ਪੰਦਰਾਂ ਸੋਲਾਂ, ਇੱਕ ਉਹਨਾਂ ਨੂੰ ਕੀ ਲੋੜ ਹੈ ਪੰਜ ਪੰਜ ਛੇ ਛੇ ਮਹੀਨਾ ਜੇਲ੍ਹਾਂ ਕੱਟਣ ਦੀ? ਪਹਿਲਾਂ ਵੀ ਸਾਲ ਜੇਲ੍ਹ ਕੱਟੀ, ਹੁਣ ਫੇਰ ਇੱਕ ਵੀ ਬੰਦਾ ਸਾਬਤ ਕਰਾ ਦੇਵੇ ਵੀ ਸਰਦਾਰ ਸੁਖਪਾਲ ਸਿੰਘ ਖਹਿਰਾ ਕਿਸੇ ਨਾਲ ਰਲਿਆ ਤੇ ਮੈਂ ਆਪਣਾ ਸਿਰ ਕਲਮ ਕਰਾ ਲੂੰਗਾ। ਜਾਂ ਆਓ ਦਰਬਾਰ ਸਾਹਿਬ, ਜਿਹੜਾ ਬੰਦਾ ਤੁਹਾਨੂੰ ਕਹਿੰਦਾ ਅਸੀਂ ਚੱਲਦੇ ਹਾਂ ਦਰਬਾਰ ਸਾਹਿਬ ਚੱਲ ਕੇ ਸਹੁੰ ਖਾਂਦੇ ਹਾਂ ਰੋਜ਼, ਤੇ ਅਸੀਂ ਆਵਾਜ਼ ਦੇ ਰਹੇ ਹਾਂ ਵੀ ਮੁੱਖ ਮੰਤਰੀ ਆਪ ਆਵੇ, ਆਪਦਾ ਤਾਮ ਝਾਮ ਲੈ ਕੇ ਆਵੇ ਤੇ ਆਪ ਆਣ ਕੇ ਲੜੇ। ਮੀਤ ਹੇਰ ਤੇ ਮੀਤ ਹੇਰ ਦਾ ਤੇ ਖਹਿਰਾ ਸਾਹਿਬ ਨਾਲ ਕੋਈ ਲੈਵਲ ਹੀ ਨਹੀਂ ਹੈਗਾ, ਉਹਦਾ ਤੇ ਸਾਡੇ ਵਰਗਿਆਂ ਦੇ ਬਰਾਬਰ ਨਾਲ ਲੈਵਲ ਆ। ਪਰ ਮੁੱਖ ਮੰਤਰੀ ਆਪ ਆਵੇ, ਰੋਜ਼ਾਨਾ ਹੀ ਬੋਲ ਰਹੇ ਆ, ਹਰ ਇੱਕ ਸਟੇਜ ਤੋਂ ਬੋਲ ਰਹੇ ਆ। ਇੱਥੇ ਕੀ ਰਹਿ ਗਈ ਰਲਿਆਂ ਵਾਲੀ ਗੱਲ, ਦੱਸੋ ਵੀ ਇਹ ਤੇ
ਤਾਂ ਉੱਥੇ ਇੱਕ ਸਵਾਲ ਇਹ ਵੀ ਰਹੇਗਾ, ਕਿਵੇਂ ਦਾ ਵੇਖਦੇ, ਕਿਉਂਕਿ ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਹੈ, ਤਾਂ ਉਧਰ ਭਗਵੰਤ ਮਾਨ ਵੀ ਕਹਿ ਚੁੱਕੇ ਨੇ ਕਿ ਤੇਰਾਂ ਜ਼ੀਰੋ ਦੇ ਨਾਲ ਹੀ ਸੀਟਾਂ ਜਿੱਤਾਂਗੇ।
ਵਾਹਿਗੁਰੂ ਦੀ ਮਿਹਰ ਚਾਹੀਦੀ ਆ, ਅਕਾਲ ਪੁਰਖ ਦੀ, ਬਾਬਾ ਦੀਪ ਸਿੰਘ ਦੀ, ਅਸੀਂ ਮੁੱਖ ਮੰਤਰੀ ਦੇ ਪਿੰਡੋਂ ਸਤੌਜ ਤੋਂ ਵੀ ਜਿੱਤਾਂਗੇ। ਇਹ ਗੱਲ ਨੋਟ ਕਰਕੇ ਰੱਖਿਓ, ਅਸੀਂ ਉਹਦੇ ਪਿੰਡੋਂ ਵੀ ਜਿੱਤਾਂਗੇ। ਜਦੋਂ ਉਹਨੇ ਝੂਠ ਮਾਰ ਕੇ ਇੱਕ ਬਦਲਾਅ ਦੀ ਸ਼ੁਰੂਆਤ ਕੀਤੀ ਸੀ ਵੀ ਅਸੀਂ ਉਹ ਕਰ ਦਿਆਂਗੇ, ਆਹ ਕਰ ਦਿਆਂਗੇ, ਅੰਗਰੇਜ਼ ਆਉਣਗੇ, ਅੰਗਰੇਜ਼ ਤੇ ਆਏ ਨਹੀਂ, ਗੈਂਗਸਟਰ ਆ ਗਏ ਆ। ਪਤਾ ਨਹੀਂ ਤੁਸੀਂ ਵੀ ਤਰਨਤਾਰਨ ਪਹੁੰਚਣਾ ਕਿ ਨਹੀਂ ਪਹੁੰਚਣਾ, ਮੈਂ ਵੀ ਰਾਤ ਨੂੰ ਘਰ ਆਉਣਾ ਕਿ ਨਹੀਂ ਆਉਣਾ। ਗੈਂਗਸਟਰ ਜ਼ਰੂਰ ਆ ਗਏ ਆ, ਅੰਗਰੇਜ਼ ਨਹੀਂ ਆਏ। ਅੰਗਰੇਜ਼ ਤੇ ਸ਼ਾਇਦ ਹੁਣ ਡਰਦੇ ਅਗਲੇ ਵੀ ਪੰਜ ਸਾਲ ਨਾ ਆਉਣ, ਵੀ ਜੋ ਇੱਥੇ ਹਾਲਾਤ ਬਣ ਚੁੱਕੇ ਆ। ਤੇ ਉੱਥੇ ਕੋਈ ਵਿਕਾਸ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ। ਉੱਥੋਂ ਇੱਕ ਨਵੇਂ ਬਦਲਾਅ ਦੀ ਸ਼ੁਰੂਆਤ ਹੋਣ ਜਾ ਰਹੀ ਆ, ਇੱਕ ਨਵੇਂ ਪੰਜਾਬ ਦੀ ਸਿਰਜਣਾ ਦੀ ਸ਼ੁਰੂਆਤ ਹੋਣ ਜਾ ਰਹੀ ਆ ਤੇ ਖਹਿਰਾ ਸਾਹਿਬ ਦੋ ਲੱਖ ਪਲੱਸ ਵੋਟਾਂ ਦੇ ਨਾਲ ਉੱਥੋਂ ਜਿੱਤਣਗੇ।
ਤਾਂ ਇਹਨਾਂ ਨੇ ਵੀ ਇਹੀ ਕਿਹਾ ਸੀ ਆਮ ਆਦਮੀ ਪਾਰਟੀ ਨੇ ਕਿ ਬਦਲਾਅ ਲਿਆਵਾਂਗੇ, ਅਸੀਂ ਵੀ ਨਵੇਂ ਪੰਜਾਬ ਦੀ ਸ਼ੁਰੂਆਤ ਕਰਾਂਗੇ। ਜੇ ਇਹਨਾਂ ਨੇ ਇਹ ਵੀ ਵਾਅਦਾ ਕੀਤਾ ਸੀ ਕਿ ਜੇਕਰ ਦੋਵਾਂ ਸਾਲਾਂ 'ਚ ਅਸੀਂ ਕੰਮ ਕੀਤੇ ਆ ਤਾਂ ਵੋਟ ਸਾਨੂੰ ਪਾਇਓ ਤੇ ਨਹੀਂ ਤੇ ਨਾ ਪਾਇਓ।
ਤੁਹਾਡੇ ਮਹੱਲੇ 'ਚੋਂ ਜਾਂ ਤੁਹਾਡੇ ਪਿੰਡ 'ਚੋਂ ਜਾਂ ਤੁਹਾਡੇ ਸ਼ਹਿਰ 'ਚੋਂ ਮੈਨੂੰ ਦੱਸੋ ਕਿੰਨੇ ਮੁੰਡਿਆਂ ਨੂੰ ਨੌਕਰੀਆਂ ਮਿਲੀਆਂ, ਕਿੰਨੀਆਂ ਤੁਹਾਡੀਆਂ ਗਲੀਆਂ ਨਵੀਆਂ ਬਣੀਆਂ, ਕਿੰਨੀਆਂ ਰਿਪੇਅਰ ਹੋਈਆਂ ਨੇ, ਕੀ ਬਣਿਆ, ਕਿਹੜਾ ਵਿਕਾਸ ਹੋਇਆ, ਮੈਨੂੰ ਦੱਸੋ ਵੀ। ਕਿਸੇ ਸੜਕ ਪੁਰਾਣੀ ਤੇ ਲੁੱਕ ਪਈ, ਇਹ ਵੀ ਦੱਸ ਦਿਓ। ਵਿਕਾਸ ਤੇ ਦੋ ਸਾਲਾਂ 'ਚ ਸਾਰਾ ਪੰਜਾਬ ਵੇਖ ਰਿਹਾ। ਇਹਨਾਂ ਨੂੰ ਲੋਕੀ ਘੇਰ ਰਹੇ ਨੇ, ਪਿੰਡਾਂ ਦੇ ਵਿੱਚ ਘੇਰ ਕੇ ਸਵਾਲ ਕਰ ਰਹੇ ਨੇ, ਇਹਨਾਂ ਦਾ ਵਿਰੋਧ ਹੋ ਰਿਹਾ ਆ। ਤੇ ਪਿਛਲੇ ਦੋ ਸਾਲਾਂ 'ਚ ਇਹਨਾਂ ਵਿਕਾਸ ਕੋਈ ਨਹੀਂ ਕੀਤਾ, ਗਾਂਹ ਕੀ ਕਰਨਗੇ? ਸਾਰਾ ਤੇ ਪੰਜਾਬ ਜਿਹੜੇ ਆ ਉਹ ਦਿੱਲੀ ਵਾਲੇ ਲੁੱਟ ਕੇ ਖਾ ਚੱਲੇ ਆ। ਮਹੀਨੇ ਦਾ ਕਰੋੜਾਂ ਰੁਪਈਆ ਦਿੱਲੀ ਜਾ ਰਿਹਾ ਆ। ਇੱਕ ਜਹਾਜ਼ ਇਹਨਾਂ ਨੇ ਇਹਨਾਂ ਦੇ ਕੋਲ ਆਪਣਾ ਆ, ਦੋ ਇਹਨਾਂ ਕਿਰਾਏ ਤੇ ਲਏ ਆ। ਤੇ ਕਿਹੜੇ ਵਿਕਾਸ ਦੀ ਗੱਲ ਕਰਦੇ ਤੁਸੀਂ? ਪੰਜਾਬ ਬਰਬਾਦ ਹੋ ਰਿਹਾ ਤੇ ਬਰਬਾਦ ਹੋਣ ਦੇ ਕੰਢੇ ਤੇ ਹੋਰ ਇਹ ਡੇਢ ਦੋ ਤਿੰਨ ਲੱਖ ਰੁਪਈਆ ਕਰਜ਼ਾ ਚੜਾ ਕੇ ਫਿਰ ਜਾਣਗੇ ਪੰਜਾਬ ਨੂੰ ਖੂਹ ਦੇ ਵਿੱਚ ਸੁੱਟ ਕੇ।
ਸਰ, ਕਾਂਗਰਸ ਨੈਸ਼ਨਲ ਪਾਰਟੀ ਆ, ਕੀ ਕਾਰਨ ਆ ਕਿ ਵੱਡੇ ਲੀਡਰ ਛੱਡ ਕੇ ਦੂਜੀਆਂ ਪਾਰਟੀਆਂ ਵਿੱਚ ਸ਼ਾਮਲ ਹੋ ਰਹੇ ਨੇ?
ਵੱਡੇ ਲੀਡਰਾਂ ਨੂੰ ਯਾਰ ਤੀਹ ਤੀਹ ਸਾਲ ਮੌਕਾ ਦਿੱਤਾ ਪਾਰਟੀ ਨੇ। ਉਹ ਕਈ ਵਾਰ ਐਮ ਐਲ ਏ ਰਹੇ ਨੇ, ਮਿਨਿਸਟਰ ਰਹੇ ਨੇ, ਐਮ ਪੀ ਰਹੇ ਨੇ, ਤੇ ਹੁਣ ਉਹਨਾਂ ਨੂੰ ਲੋਕ ਨਹੀਂ ਮੂੰਹ ਲਾਉਂਦੇ। ਉਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ, ਉਹਨਾਂ ਤੇ ਕੋਈ ਨਾ ਕੋਈ ਦਾਗ ਆ, ਨਹੀਂ ਉਹ ਕੰਮ ਕਰਵਾ ਸਕੇ ਲੋਕਾਂ ਦੇ। ਇਸ ਕਰਕੇ ਹੁਣ ਪਾਰਟੀ ਨੇ ਬਾਰ-ਬਾਰ ਬਾਰ-ਬਾਰ ਉਹਨਾਂ ਤੇ ਪੱਤਾ ਥੋੜ੍ਹੀ ਖੇਡਣਾ ਆ। ਹੁਣ ਨਵੀਂ ਪੀੜ੍ਹੀ ਆ, ਨਵੀਂ ਜਨਰੇਸ਼ਨ ਆ, ਨਹੀਂ ਉਹਨਾਂ ਨੂੰ ਪਸੰਦ ਕਰਦੀ। ਤੇ ਪਾਰਟੀ ਦੇ ਬੜੇ ਤੇਜ਼ ਤਰਾਰ ਅਗਾਂਹ ਪੜ੍ਹੇ ਲਿਖੇ ਨੌਜਵਾਨ ਨੇ, ਪਾਰਟੀ ਦੇ ਜਿਹੜੇ ਵੀ ਨਵੇਂ ਨੌਜਵਾਨ ਨੂੰ ਪਾਰਟੀ ਟਿਕਟ ਦਊਗੀ ਉਹ ਜਿੱਤਣਗੇ। ਇਹਨਾਂ ਨੂੰ ਹੁਣ ਮੈਂ ਆਪ ਹੀ ਕਹਿੰਦਾ ਵੀ ਖਹਿੜਾ ਛੱਡ ਦਿਓ, ਬਥੇਰਾ ਤੁਸੀਂ ਰਾਜਨੀਤੀ ਕਰ ਲਈ ਆ, ਪਾਰਟੀਆਂ ਬਦਲ ਕੇ ਆਪਦਾ ਜਿਹੜਾ ਆ ਉਹ ਆਪਦੀ ਬੇਇੱਜ਼ਤੀ ਨਾ ਕਰਾਓ। ਆਪਦੀ ਮਾਂ ਪਾਰਟੀ ਜਿਹਨੇ ਤੁਹਾਨੂੰ ਇੰਨੇ ਸਾਲ ਰਾਜ ਕਰਾਇਆ ਉਹਦੇ 'ਚ ਹੀ ਰਹਿ ਕੇ ਮਰੋ, ਦੂਜੀ ਪਾਰਟੀ 'ਚ ਨਾ ਜਾ ਕੇ ਮਰੋ, ਕੋਈ ਭੋਗ ਤੇ ਵੀ ਨਹੀਂ ਆਉਂਦਾ ਹੁੰਦਾ।
ਮਿੱਠਾ ਜੀ, ਇੱਥੇ ਇੱਕ ਸਵਾਲ ਕਰਨਾ ਚਾਹਾਂਗਾ, ਖਡੂਰ ਸਾਹਿਬ ਹਲਕੇ ਦੀ ਗੱਲ, ਲੋਕ ਸਭਾ ਦੀ ਗੱਲ ਕਰ ਲਈਏ, ਇੱਥੋਂ ਜਿਹੜਾ ਮੌਜੂਦਾ ਐਮਪੀ ਉਮੀਦਵਾਰ ਉਹ ਕਹਿੰਦਾ ਮੇਰੇ ਕੱਦ ਦਾ ਇਹਨਾਂ ਪਾਰਟੀਆਂ ਕੋਲ ਕੋਈ ਵੀ ਉਮੀਦਵਾਰ ਨਹੀਂ ਆ। ਉਧਰ ਵਰਕਰਾਂ ਦੇ ਵਿੱਚ ਇਹ ਵੀ ਆ ਕਿ ਕਿਰਨਜੀਤ ਮਿੱਠੇ ਨੂੰ ਵੀ ਟਿਕਟ ਮਿਲ ਸਕਦੀ, ਕਿਵੇਂ ਵੇਖਦੇ ਹੋ?
ਮੈਨੂੰ ਤੇ ਜੋ ਪਾਰਟੀ ਦਾ ਹੁਕਮ ਹੈ, ਜੇ ਪਾਰਟੀ ਕਹੂਗੀ ਲੜ ਫਿਰ ਮੈਂ ਤਿਆਰ ਆ, ਜੇ ਪਾਰਟੀ ਕਹੂਗੀ ਨਹੀਂ ਲੜਨਾ, ਜੋ ਵੀ ਪਾਰਟੀ ਦਾ ਹੁਕਮ ਆ ਮੈਂ ਤੇ ਉਹ ਮੰਨਣਾ। ਪਰ ਕਿਹੜਾ ਜਿਹੜਾ ਆਮ ਆਦਮੀ ਦਾ ਕੈਂਡੀਡੇਟ ਕਹਿ ਕਹਿ ਰਿਹਾ ਕੱਦ, ਉਹਨੂੰ ਇੱਕ ਦੋ ਦਿਨਾਂ ਦੇ ਵਿੱਚ ਹੋ ਸਕਦਾ ਅੱਜ ਹੀ ਸਾਡਾ ਜਾਰੀ ਹੋ ਜੇ। ਸਾਡਾ ਬਹੁਤ ਤੇਜ਼ ਤਰਾਰ ਬਹੁਤ ਵਧੀਆ ਲੀਡਰ ਆ ਰਿਹਾ ਆ ਤੇ ਇਹਨਾਂ ਨਾਲ ਤੇ ਸਾਡੀ ਟੱਕਰ ਹੀ ਨਹੀਂ ਹੈਗੀ। ਸਾਡੀ ਤੇ ਟੱਕਰ ਜਿਹੜੀ ਆ ਉਹ ਅਕਾਲੀ ਦਲ ਨਾਲ ਹੋਣ ਜਾ ਰਹੀ ਆ। ਇਹ ਤੇ ਤੀਜੇ ਨੰਬਰ ਦੇ ਖਿਡਾਰੀ ਨੇ ਤੇ ਇਹ ਇਹ ਜੋ ਬਿਆਨਬਾਜ਼ੀ ਇੱਕ ਦੋ ਦਿਨ ਇਹਨਾਂ ਦੇਣੀ ਆ ਦੇ ਲੈਣ, ਤੇ ਬਾਅਦ ਦੇ ਵਿੱਚ ਜਿਹੜੀ ਅਸਲੀ ਇਲੈਕਸ਼ਨ ਆ ਉਹ ਸ਼ੁਰੂ ਹੋਣ ਜਾ ਰਹੀ ਆ।
ਮਿੱਠਾ ਜੀ, ਤੇ ਇਹ ਤਿੰਨ ਸਾਲ ਕਾਰਜਕਾਰੀ ਕਿਸ ਤਰ੍ਹਾਂ ਵੇਖਦੇ ਹੋ ਪੰਜਾਬ ਸਰਕਾਰ ਦੀ, ਕਿਉਂਕਿ ਸ਼ਰੇਆਮ ਗੋਲੀਆਂ ਦਾ, ਸ਼ਰੇਆਮ ਬੰਦੇ ਮਾਰਨੇ, ਕਿਵੇਂ ਦੀ ਕਾਰਜਕਾਰੀ ਦੇਖਦੇ ਹੋ ਸਰਕਾਰ ਦੀ?
ਤਿੰਨ ਸਾਲ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਬਚ ਕੇ ਅੰਦਰ ਵੜ ਕੇ ਕੱਟ ਲਓ, ਕਿਉਂਕਿ ਮਾਹੌਲ ਬਹੁਤ ਜ਼ਿਆਦਾ ਮਾੜਾ ਹੋ ਚੁੱਕਾ ਆ। ਕੋਈ ਪਤਾ ਨਹੀਂ ਕਿੰਨੇ ਘਰ ਆਉਣਾ ਤੇ ਕਿੰਨੇ ਨਹੀਂ ਆਉਣਾ। ਰੋਜ਼ ਹੀ ਕਿਤੇ ਨਾ ਕਿਤੇ ਦਿਨ ਚੜ੍ਹਦੇ ਨੂੰ ਜਦੋਂ ਟੀ ਵੀ ਲਾਈਦਾ ਜਾਂ ਫੇਸਬੁੱਕ ਤੇ WhatsApp ਤੇ ਵੇਖੀਦਾ, ਕਿਤੇ ਨਾ ਕਿਤੇ ਕੋਈ ਨਾ ਕੋਈ ਵਾਰਦਾਤ ਹੋਈ ਹੁੰਦੀ ਆ। ਪੰਜਾਬ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੋ ਚੁੱਕਾ ਆ। ਇਸੇ ਕਰਕੇ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਹੁਣ ਤੁਹਾਡੇ ਕੋਲ ਦੋ ਹਜ਼ਾਰ ਚੌਵੀ ਦਾ ਬਹੁਤ ਵਧੀਆ ਮੌਕਾ ਆ ਤੇ ਇਹਨਾਂ ਨੂੰ ਤੇਰਾਂ ਜ਼ੀਰੋ ਯਾਦ ਕਰਾ ਕੇ ਇਹਨਾਂ ਦੀ ਇੱਕ ਵੀ ਸੀਟ ਨਹੀਂ ਆਉਣੀ ਚਾਹੀਦੀ, ਇਹਨਾਂ ਨੂੰ ਤੋਰੋ, ਜਿਹੜਾ ਇਹਨਾਂ ਨੂੰ ਅਹਿਸਾਸ ਹੋਵੇ ਵੀ ਅਸੀਂ ਲੋਕਾਂ ਨਾਲ ਧੋਖਾ ਕੀਤਾ ਹੈ।
ਮਿੱਠਾ ਜੀ, ਸਵਰਗਵਾਸੀ ਸਰਦਾਰ ਬੇਅੰਤ ਸਿੰਘ ਦੀ ਬੜੀ ਕੁਰਬਾਨੀ ਆ ਪੰਜਾਬ ਵਾਸਤੇ, ਪਰ ਉਹਨਾਂ ਦੇ ਪੋਤਰੇ ਵੱਲੋਂ ਪਿਛਲੇ ਦਿਨੀ ਕਾਂਗਰਸ ਨੂੰ ਅਲਵਿਦਾ ਕਹਿ ਕੇ ਭਾਜਪਾ ਸ਼ਾਮਲ ਹੋਣਾ, ਇਹ ਕਿਵੇਂ ਵੇਖਦੇ ਹੋ?
ਇਹ ਉਹਨੇ ਵਿਚਾਰੇ ਨੇ, ਸਾਡਾ ਭਰਾ ਸੀ, ਉਹਨੇ ਟੈਨਸ਼ਨ ਦੇ ਵਿੱਚ ਆਣ ਕੇ, ਡਿਪਰੈਸ਼ਨ 'ਚ ਆਣ ਕੇ ਇਹ ਕਦਮ ਚੁੱਕਿਆ ਆ ਵੀ ਮੈਂ ਦੁਬਾਰਾ ਐਮਪੀ ਨਹੀਂ ਬਣ ਸਕਦਾ ਪਾਰਟੀ ਟਿਕਟ ਤੇ, ਮੈਂ ਕਾਂਗਰਸ ਦਾ ਪ੍ਰਧਾਨ ਨਹੀਂ ਬਣਿਆ। ਇਹੋ ਜਿਹੀਆਂ ਗੱਲਾਂ ਉਹਦੇ ਮਨ 'ਚ ਬਾਰ-ਬਾਰ ਆਉਂਦੀਆਂ ਸੀ ਤੇ ਜਦੋਂ ਸਰਵੇ ਵਾਲਿਆਂ ਨੂੰ ਪੁੱਛਦਾ ਸੀ ਉਹ ਵੀ ਮੈਂ ਜਿੱਤ ਸਕਦਾ ਹਾਂ, ਜਦੋਂ ਸਰਵੇ ਵਾਲੇ ਉਹਨੂੰ ਅੰਦਰ ਵੜ ਕੇ ਕਹਿੰਦੇ ਸੀ ਵੀ ਤੂੰ ਨਹੀਂ ਜਿੱਤ ਸਕਦਾ, ਤੇ ਉਹਨੇ ਅਖੀਰ ਇਹ ਸਹਾਰਾ ਲਿਆ ਵੀ ਚੱਲ ਸਿਕਿਉਰਿਟੀ ਤਾਮ ਝਾਮ ਉਹਦੇ ਕੋਲ ਹੈਗਾ, ਜ਼ੈਡ ਪਲੱਸ ਵੀ ਉਹ ਬਣਿਆ ਰਵੇ, ਉਹਨਾਂ ਨਾਲ ਹੱਥ ਰਲਾ ਲਈਏ। ਇਸ ਕਰਕੇ ਉਹਨੇ ਉਹਨਾਂ ਨਾਲ ਹੱਥ ਰਲਾ ਲਏ। ਤਿੰਨ ਉਹਦੇ ਕੋਲ ਸਰਕਾਰੀ ਕੋਠੀਆਂ ਨੇ, ਇੱਕ ਚੰਡੀਗੜ੍ਹ ਲੇਕ ਦੇ ਨੇੜੇ, ਇੱਕ ਦਿੱਲੀ, ਇੱਕ ਲੁਧਿਆਣੇ। ਤੇ ਉਹਨੇ ਹੱਥ ਇਸ ਕਰਕੇ ਰਲਾਏ ਵਿੱਚ ਕੋਠੀਆਂ ਬਚੀਆਂ ਰਹਿਣਗੀਆਂ, ਸਿਕਿਉਰਿਟੀ ਬਚੀ ਰਹੂਗੀ। ਉਹ ਚੱਲ ਚਾਰ ਦਿਨ ਹੋ ਹੈਗੇ ਆ, ਇਹ ਇਹਦੇ ਇਹਦੇ ਕਰਕੇ ਉਹ ਦੁਬਾਰਾ ਫਿਰ ਕੁਝ ਸਮਾਂ ਪਾ ਕੇ ਉਹ ਇੱਥੇ ਤੁਹਾਨੂੰ ਮੈਂ ਦੱਸ ਰਿਹਾ ਕੈਮਰੇ ਦੇ ਸਾਹਮਣੇ, ਉਹ ਕਾਂਗਰਸ ਪਾਰਟੀ ਜੁਆਇਨ ਕਰੇਗਾ ਕੁਝ ਸਮੇਂ ਬਾਅਦ।
ਮਿੱਠਾ ਜੀ, ਜੇਕਰ ਖਡੂਰ ਸਾਹਿਬ ਤੋਂ ਤੁਹਾਨੂੰ ਪਾਰਟੀ ਜ਼ਿੰਮੇਵਾਰੀ ਦਿੰਦੀ ਹੈ ਤਾਂ ਕਿਵੇਂ ਦਾ ਪ੍ਰਚਾਰ ਨਵਾਂ ਹਲਕਿਆਂ ਵਿੱਚ ਰਹੇਗਾ?
ਬਹੁਤ ਵਧੀਆ, ਅਸੀਂ ਬਹੁਤ ਧੜੱਲੇ ਨਾਲ ਇਲੈਕਸ਼ਨ ਲੜਾਂਗੇ। ਸਾਡੇ ਸਾਰੇ ਮੇਰੇ ਯਾਰ ਦੋਸਤ, ਭੈਣ ਭਰਾ, ਜਿੰਨੇ ਵੀ ਸਪੋਰਟਰ ਨੇ ਸਾਰੇ ਪੰਜਾਬ ਦੇ, ਸਾਰੇ ਹੀ ਆਉਣ ਨੂੰ ਤਿਆਰ ਨੇ। ਅਸੀਂ ਸਾਡੇ ਤੇ ਮੇਰੇ 'ਤੇ ਕਿਹੜਾ ਕੋਈ ਦਾਗ ਆ ਜਾਂ ਮੈਂ ਇੰਨੇ ਲੋਕਾਂ ਦੇ ਕੰਮ ਕਰਾਉਂਦਾ ਰਿਹਾ, ਕੋਈ ਬਾਂਹ ਖੜੀ ਕਰਕੇ ਕਹਿ ਦੇ ਵੀ ਮਿੱਠੇ ਨੇ ਕਦੀ ਤੇਲ ਵੀ ਪਾਇਆ, ਐਡੇ ਵੱਡੇ ਵੱਡੇ ਲੋਕਾਂ ਦੇ ਕਿਸੇ ਤੋਂ ਪੰਜ ਰੁਪਈਏ ਵੀ ਲਏ ਹੋਣ, ਤੇ ਮੈਂ ਪੂਰੇ ਟੌਰ ਨਾਲ ਇਲੈਕਸ਼ਨ ਲੜੂੰਗਾ ਤੇ ਜਿੱਤਾਂਗੇ ਇੱਥੋਂ। ਸਾਰੇ ਪੰਜਾਬ ਦੇ ਵਿੱਚੋਂ ਵੀ ਜੋ ਵੀ ਨੌਜਵਾਨ ਵਰਗ ਆ, ਮੇਰੇ ਦੋਸਤ ਸੱਜਣ ਬੇਲੀ ਸਾਰੇ ਹੀ ਬਾਰ-ਬਾਰ ਪੁੱਛਦੇ ਆ ਵੀ ਦੱਸੋ ਕੀ ਮਾਹੌਲ ਆ, ਤੁਰੀਏ ਆਈਏ, ਤੇ ਅਸੀਂ ਪੂਰੇ ਧੜੱਲੇ ਨਾਲ ਇਲੈਕਸ਼ਨ ਲੜ ਕੇ ਤੇ ਇਹਨਾਂ ਨੂੰ ਵਕਤ ਪਾ ਦਿਆਂਗੇ ਤੇ ਜਿੱਤਾਂਗੇ।
ਕੀ ਅਪੀਲ ਰਹੇਗੀ ਵਰਕਰਾਂ ਨੂੰ?
ਵਰਕਰਾਂ ਨੂੰ ਇਹ ਆ, ਤਕੜੇ ਹੋ ਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਜਿਤਾਓ, ਉਹਨਾਂ ਨੂੰ ਵੋਟਾਂ ਪਾਈਏ ਤੇ ਆਪਣੀ ਸਰਕਾਰ ਲਿਆਈਏ।
ਸੈਂਟਰ ਦੇ ਵਿੱਚ ਵੀ ਲਿਆਈਏ ਤੇ ਜਿਹੜੇ ਰਹਿ ਗਏ ਕੰਮ ਨੇ ਉਹ ਕਰਵਾਈਏ ਤੇ ਵਿਕਾਸ ਕਰਵਾਈਏ ਤੇ ਲੋਕਾਂ ਦੇ ਜੋ ਵੀ ਕੰਮ ਨੇ ਵੱਧ ਤੋਂ ਵੱਧ ਕਰਵਾਈਏ। ਆਹ ਅਪੀਲ ਆ।
ਧੰਨਵਾਦ। ਤਾਂ ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ, ਮਿਹਰਬਾਨੀ।
ਤਾਂ ਇਹ ਸਨ ਕਿਸਾਨ ਵਿੰਗ ਪੰਜਾਬ ਦੇ ਪ੍ਰਧਾਨ ਕਿਰਨਜੀਤ ਸਿੰਘ ਮਿੱਠਾ। ਉਹਨਾਂ ਕਿਹਾ ਜੇਕਰ ਪਾਰਟੀ ਮੇਰੇ ਤੇ ਭਰੋਸਾ ਜਤਾਉਂਦੀ ਆ ਤੇ ਮੈਂ ਵੀ ਭਰੋਸਾ ਉਹਨਾਂ ਦਾ ਕਾਇਮ ਰੱਖਾਂਗਾ ਤੇ ਵੱਡੀ ਲੀਡ ਦੇ ਨਾਲ ਜਿੱਤ ਕੇ ਇਹ ਸੀਟ ਜਿਹੜੀ ਆ ਪਾਰਟੀ ਦੀ ਝੋਲੀ ਵਿੱਚ ਪਾਈ ਜਾਊਗੀ ਤੇ ਪੂਰੇ ਪੰਜਾਬ ਵਿੱਚੋਂ ਵੀ ਵੱਡੀ ਗਿਣਤੀ ਨਾਲ ਕਾਂਗਰਸ ਦੀ ਜਿੱਤ ਹੋਏਗੀ। ਤੁਸੀਂ ਦੇਖਦੇ ਰਹੋ ਏਟੀ ਪ੍ਰੋ ਨਿਊਜ਼। ਮੈਂ ਜਸਵੀਰ ਸਿੰਘ ਛੀਨਾ, ਤਰਨਤਾਰਨ।